ਲੋ ਭਰਾਵੋ, ਰਾਤ ਦੇ 7:30, 7:45 ਵੱਜ ਚੁੱਕੇ ਆ। ਰਾਤ ਵੀ ਨਹੀਂ ਕਹਿ ਸਕਦੇ, ਕਿਉਂ ਹੁਣ ਥੋੜਾ ਜਿਹਾ ਮੌਸਮ ਬਦਲਿਆ ਗਾ, ਹਨੇਰਾ ਹੋ ਜਾਂਦਾ ਹੈਗਾ, ਟਾਈਮ ਨਾਲ ਹੀ ਹਨੇਰਾ ਹੋ ਜਾਂਦਾ ਭਰਾਵੋ। ਹੁਣੀ ਆਇਆ ਸੀ ਅਜੇ ਮੈਂ ਕਾਰ ਚੋਂ ਹਜੇ। ਆ ਦੇਖੋ, ਅਜੇ ਕਾਰ ਵੀ ਅੰਦਰ ਵਗੈਰਾ ਨਹੀਂ ਲਾਇਆ। ਟਰੈਕਟਰ ਦੇਖਣ ਸਾਰ ਹੀ ਮੈਂ ਕਿਹਾ ਬਾਈਆਂ ਨਾਲ ਗੱਲਾਂ ਕਰ ਲਈਏ ਯਾਰ ਦੋ। ਆਹ ਭਰਾਵੋ, ਅੱਜ ਨਵਾਂ ਟਰੈਕਟਰ, ਆਪਾਂ ਇਹ ਟਰੈਕਟਰ ਕੱਟਿਆ ਹੈਗਾ ਵਿੱਚ, ਟਰੈਕਟਰ ਦੇ ਵਿੱਚ ਟਰੈਕਟਰ ਕੱਟਿਆ। ਇਹ ਅਲੱਗ ਕਿਸਮ ਦਾ ਟਰੈਕਟਰ ਆ ਭਰਾਵੋ। ਇਹਦੇ ਵਿੱਚ ਤੁਸੀਂ ਸਾਰੇ ਭਰਾਵਾਂ ਨੇ ਜਰੂਰ ਕਮੈਂਟ ਕਰਨਾ। ਸਾਰੇ ਭਰਾਵਾਂ ਨੂੰ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਗਾ, ਦਿਲੋਂ ਸਤਿਕਾਰ ਕਰਦਾ ਭਰਾਵੋ। ਤੁਸੀਂ ਮੈਨੂੰ ਸਾਰੀਆਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ। ਇਹ ਟਰੈਕਟਰ ਆ ਭਰਾਵੋ, ਕਿਸੇ ਭਰਾ ਨੇ ਘੱਟ ਮੁੱਲ ਦਾ ਟਰੈਕਟਰ ਲੈਣਾ ਹੋਇਆ, ਇਹਦੇ ਨਾਲ ਗੱਲ ਕਰੋ। ਪਹਿਲਾਂ ਤਾਂ ਤੁਹਾਨੂੰ ਇਹ ਦੋ ਤਿੰਨ ਗੱਲਾਂ ਦੱਸਦੇ। ਇੱਕ ਤਾਂ ਸਭ ਤੋਂ ਪਹਿਲਾਂ ਇਹਦਾ ਰੇਟ ਤੁਸੀਂ ਦੱਸਣਾ ਵੀ ਇਹਦਾ ਵਾਜਬ ਰੇਟ ਕਿੰਨਾ ਗਾ ਭਰਾਵੋ, ਤੁਸੀਂ ਜਰੂਰ ਕਮੈਂਟ ਕਰਕੇ ਦੱਸਣਾ ਗਾ। ਧੰਨਵਾਦ ਭਰਾਵੋ। ਆਪਦੇ ਆਈਡੀਆ ਸਾਰੇ ਭਰਾਵਾਂ ਨੇ ਲਾਉਣੇ ਆ, ਮੈਨੂੰ ਕੋਈ ਗੁੱਸਾ ਨਹੀਂ, ਕੋਈ ਗਿੱਲਾ ਨਹੀਂ। ਭਲਾਂ ਦੀ ਕੋਈ 10,000 ਲਾ ਦੇ ਮੈਨੂੰ ਤਾਂ ਵੀ ਕੋਈ ਗੁੱਸਾ ਨਹੀਂ। ਜਰੂਰ ਕਮੈਂਟ ਕਰਕੇ ਦੱਸੋ ਵੀ ਇਹ ਟਰੈਕਟਰ ਤੁਹਾਨੂੰ ਕਿੰਨੇ ਦਾ ਲੱਗਦਾ। ਕਿਹੜੇ ਵਪਾਰੀ ਭਰਾ ਨਹੀਂ ਹੈਗੇ, ਖੇਤੀ ਵਾਲੇ ਬੰਦੇ ਆ, ਕੋਈ ਮੁਲਾਜ਼ਮ ਜੁੜੇ ਆ, ਭੈਣਾਂ ਜੁੜੀਆਂ ਗਈਆਂ, ਕੋਈ ਵੀ ਆਪਦੇ ਯਾਰ ਸਾਰਿਆਂ ਨੇ ਤੱਕ ਲਾਉਣੀ ਆ, ਤੱਕ ਜ਼ਰੂਰ ਲਾਉਣੀ ਆ ਵੀ ਇਹਦਾ ਇੰਨਾ ਰੇਟ ਆ। ਜ਼ਰੂਰ ਕਮੈਂਟ ਕਰਨਾ ਗਾ। ਦੂਜੇ ਨੰਬਰ ਤੇ ਭਰਾਵੋ, ਕਿਵੇਂ ਵਪਾਰੀ ਭਰਾ ਕਾਫੀ ਜੁੜਨਾ ਚਾਹੁੰਦੇ ਆ ਵੀ ਅਸੀਂ ਛੋਟੇ ਮੁੱਲ ਦੇ ਟਰੈਕਟਰ ਤੁਹਾਤੋਂ WARRIACH TRACTORS 2 ਅਸੀਂ ਖਰੀਦ ਲਿਆ ਕਰਾਂਗੇ, ਕਿਉਂ ਅਸੀਂ ਵਿੱਚ ਕੱਟਦੇ ਰਹਿੰਦੇ ਆ। ਕਿਵੇਂ ਆ ਬਾਈਆਂ ਨੂੰ ਵੱਡਾ ਟਰੈਕਟਰ 6055 ਦਿੱਤਾ ਗਾ। ਜੇ ਤੁਸੀਂ ਵੀ ਕੋਈ ਵੱਡੇ ਵੱਡੇ ਕਿਵੇਂ ਸਾਤੋਂ ਟਰੈਕਟਰ ਲੈ ਜਾਂਦੇ ਵਿੱਚ, ਐ ਮੰਨ ਲਓ 20-25 ਕੁ ਟਰੈਕਟਰ ਅਸੀਂ ਹਰੇਕ ਮਹੀਨੇ ਕੱਟਦੇ ਆ ਭਰਾਵੋ। ਕੋਈ ਵਪਾਰੀ ਭਰਾ ਜੁੜਨਾ ਚਾਹੁੰਦਾ ਗਾ, ਕੋਈ ਪੈਸਿਆਂ ਦਾ ਵੀ 10-20 ਦਿਨਾਂ ਦਾ, ਮਹੀਨੇ ਦਾ, ਇਹ ਆਪਾਂ ਠਹਿਰ ਜਿਆ ਕਰਾਂਗੇ। ਕਈ ਵਾਰ ਜੋ ਕੋਈ ਜਾਣ ਪਛਾਣ ਵਾਲਾ ਬੰਦਾ ਹੋਵੇ, ਆਪਦੇ ਨੇੜੇ ਦਾ ਬੰਦਾ ਹੋਵੇ, ਵੀ ਅਗਲਾ ਕਹਿੰਦਾ ਬਈ ਮੈਂ ਤਾਂ ਮਤਲਬ ਮਹੀਨਾ 10 ਦਿਨ ਠਹਿਰ ਕੇ ਦੂੰ ਪੈਸੇ, ਤਾਂ ਵੀ ਆਪਾਂ ਉਹਨਾਂ ਨਾਲ ਜਾਣ ਪਛਾਣ ਵਾਲੇ ਬੰਦਿਆਂ ਨਾਲ ਐਸ ਲੋਟ ਵੀ ਕਰ ਲਾਂਗੇ। ਦੂਜੇ ਨੰਬਰ ਤੇ ਭਰਾਵੋ, ਕਿਹੜੇ ਭਰਾ ਮੇਰੇ ਨਾਲ ਜੁੜੇ, ਤੁਸੀਂ ਇਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਵਹਾਈ ਵਾਸਤੇ ਟਰੈਕਟਰ ਵਹਾਈ ਵਾਸਤੇ ਕਾਮਯਾਬ ਹੈਗਾ ਜਾਂ ਨਹੀਂ ਹੈਗਾ ਗਾ। ਹੁਣ ਕਿਉਂ ਇੰਨੇ ਇੰਨੇ ਮੁੱਲ ਦੇ ਪੈਸੇ ਆ, ਕਿ ਮੈਂ 5210 ਖੜਾ ਗਾ, ਹੋਰ ਵੱਡੇ ਵੱਡੇ ਆਪਣੇ ਕੋਲੇ ਟਰੈਕਟਰ ਖੜੇ ਆ, ਕਿਉਂ ਉਹ ਤੇ ਇੰਨੇ ਇੰਨੇ ਪੈਸੇ ਲੋਕ ਲਾਉਂਦੇ, ਵੀ ਉਹਨਾਂ ਨਾਲੋਂ ਭਰਾਵੋ ਇਹ ਟਰੈਕਟਰਾਂ ਤੇ ਪੈਸੇ ਲਾਉਣ ਦਾ ਫਾਇਦਾ। ਤੁਹਾਡੀ ਰਾਏ ਕੀ ਆ? ਕਿਉਂ ਐ ਮੰਨ ਲਓ ਇਹ ਤਾਂ ਸਸਤਾ ਜਿਹਾ ਟਰੈਕਟਰ ਆ ਭਰਾਵੋ, ਕਿਵੇਂ ਐ ਮੰਨ ਲਓ ਵੀ ਰੇਂਜ 'ਚ 2-3 ਲੱਖ ਦੀ ਰੇਂਜ 'ਚ ਇਹੋ ਜਿਹੇ ਟਰੈਕਟਰ, 2.5 ਲੱਖ ਦੀ ਰੇਂਜ 'ਚ ਇਹੋ ਜਿਹੇ ਟਰੈਕਟਰ ਆ ਜਾਂਦੇ ਆ ਭਰਾਵੋ। ਵੀ ਤੁਹਾਡੀ ਰਾਏ ਕੀ ਆ ਵੀ ਇਹੋ ਜਿਹੇ ਟਰੈਕਟਰ ਜ਼ਿਮੀਂਦਾਰਾਂ ਨੂੰ, ਭਰਾਵਾਂ ਨੂੰ ਵਾਹੀ ਵਾਸਤੇ ਲੈਣੇ ਚਾਹੀਦੇ ਆ? ਇੱਕ ਚੀਜ਼ ਵੀ ਘੱਟ ਆ ਭਰਾਵੋ ਇਹਦੇ 'ਚ, ਟਰੈਕਟਰ 'ਚ ਵੱਡੀ ਚੀਜ਼ ਆ, ਮੇਨ ਚੀਜ਼ ਆ, ਉਹਦੇ ਬਿਨਾਂ ਇਹ ਟਰੈਕਟਰ ਚੱਲਦਾ ਨਹੀਂ। ਇੱਕ ਚੀਜ਼ ਵੀ ਘੱਟ ਆ, ਉਹ ਦੇਵਾਂਗੇ ਨਾਲ ਜ਼ਰੂਰ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਚੀਜ਼ ਵੀ ਕੀ ਘੱਟ ਆ। ਇੱਕ ਇਹਦੇ 'ਚ ਮੇਨ ਚੀਜ਼ ਵੀ ਘੱਟ ਆ ਕਿ ਉਹਦੇ ਬਿਨਾਂ ਟਰੈਕਟਰ ਹੀ ਨਹੀਂ ਚੱਲਦਾ ਇਹ। ਮੈਂ ਜਾਣ ਕੇ ਮੈਂ ਕਿਹਾ ਕੋਈ ਨਾ ਕੋਈ ਅੱਜ ਭਰਾਵੋ ਵਿਹਲੇ ਸੀਗੇ, ਕੋਈ ਨਾ ਕੋਈ ਮੈਂ ਕਿਹਾ ਬਾਈਆਂ ਤੋਂ ਪੁੱਛੀਏ ਕਿਹੜੇ ਕਿਹੜੇ ਭਰਾਵਾਂ ਦਾ ਜ਼ਿਆਦਾ ਦਿਮਾਗ ਕੰਮ ਕਰਦਾ ਜਾਂ ਜ਼ਿਆਦਾ ਗੌਰ ਨਾਲ ਵੀਡੀਓ ਦੇਖਦੇ ਆ। ਇੱਕ ਇਹਦੇ ਵਿੱਚ ਚੀਜ਼ ਘੱਟ ਆ ਜਿਹਦੇ ਬਿਨਾਂ ਇਹ ਟਰੈਕਟਰ ਚੱਲ ਨਹੀਂ ਸਕਦਾ, ਚੱਲ ਨਹੀਂ ਸਕਦਾ। ਉਹ ਚੱਲਦਾ ਕਰਕੇ ਦੇਵਾਂਗੇ, ਕੋਈ ਗੱਲ ਨਹੀਂ। ਉਹ ਸਾਹਮਣੇ ਪਈ ਹੈ ਚੀਜ਼ ਵੀ, ਉਹ ਛੋਟੀ ਜਿਹੀ ਚੀਜ਼ ਆ ਹੈ, ਐ ਮੰਨ ਲਓ ਵੀ 4-5 ਕਿਲੋ ਦੀ ਚੀਜ਼ ਆ ਕਿਹੜੀ ਉਹ ਪਈ ਆ, ਉਹਦੇ ਬਿਨਾਂ ਇਹ ਟਰੈਕਟਰ ਚੱਲ ਫਿਰ ਨਹੀਂ ਸਕਦਾ ਭਰਾਵੋ।
ਵੀ ਕੀ ਚੀਜ਼ ਹੋ ਸਕਦੀ ਹੈ। ਬਾਕੀ ਇਹ 99 ਮਾਡਲ ਆ, 6 ਝਿਰੀ ਹੋਇਆ, BKT ਦੇ 90 ਪੈਸੇ ਟਾਇਰ ਆ ਭਰਾਵੋ, BKT ਦੇ 90 ਪੈਸੇ ਟਾਇਰ ਆ, 6 ਝਿਰੀ ਆ, ਪੂਰਾ ਸਾਫ ਆ। ਇੱਧਰਲਾ ਮਰਿਆੜ ਜਿਹਾ ਥੋੜਾ ਜਿਹਾ ਖਰਿਆ ਭਰਾਵੋ, ਬਾਕੀ ਪੂਰਾ ਵਧੀਆ ਸਾਫ ਸੁਥਰਾ ਟਰੈਕਟਰ ਆ, ਪੂਰਾ ਸਾਫ ਆ। ਉਹ ਮੇਰੇ ਨੰਬਰ ਆ ਸਾਹਮਣੇ 80547 00900, 80547 00900, 9202640404, ਇਹ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ WARRIACH TRACTORS 2, Punjab number, Punjab number, ਪਹਿਲੇ ਹੱਥ ਦਾ, ਪਹਿਲੇ ਘਰ ਦਾ ਹੈਗਾ ਇਹ ਪੰਜਾਬ ਨੰਬਰ। ਇਹ ਟਰੈਕਟਰ ਤੁਸੀਂ WARRIACH TRACTORS ਤੋਂ ਜਲਦੀ ਜਲਦੀ ਤੋਂ ਜਲਦੀ ਖਰੀਦ ਕੇ ਲਿਜਾ ਜਾਓ, ਕਿਉਂ ਉਦੋਂ ਬਾਅਦ ਪਤਾ ਨਹੀਂ ਭਰਾਵੋ, ਇਹ ਟਰੈਕਟਰ ਛੇਤੀ ਇਹੋ ਜਿਹੇ ਟਰੈਕਟਰ ਸੇਲ ਹੋ ਜਾਂਦੇ ਆ। ਬਾਕੀ ਤੁਸੀਂ ਆਪੋ ਆਪਣੀ ਰਾਏ ਜ਼ਰੂਰ ਦੇਣੀ ਵੀ ਵੱਡੇ ਵੱਡੇ ਟਰੈਕਟਰਾਂ ਤੇ ਪੈਸੇ ਲਾਉਣ ਨਾਲੋਂ ਇਹੋ ਜਿਹੇ ਟਰੈਕਟਰ ਲੈਣੇ ਜ਼ਰੂਰੀ ਆ, ਜਾਂ ਕਿਹੜੇ ਕਿਹੜੇ ਭਰਾਵਾਂ ਕੋਲੇ ਨੀਲੇ ਰੰਗ ਦਾ ਸਵਰਾਜ ਹੈਗਾ, ਵੀ ਉਹਦਾ ਤੇਲ ਖਰਚਾ ਕੀ ਆ, ਵਹਾਈ ਤੇ ਕਿੰਨਾ ਕਾਮਯਾਬ ਆ, ਤੂੜੀ ਵਾਲੀ ਮਸ਼ੀਨ ਤੇ ਕਾਮਯਾਬ ਆ, ਦੋਹੋ ਜ਼ਰੂਰ ਕਮੈਂਟ ਕਰਕੇ ਦੱਸਿਓ। ਕਿਹੜੇ ਭਰਾਵਾਂ ਨੇ ਪੂਰੀ ਫੁੱਲ ਵੀਡੀਓ ਦੇਖ ਲਈ, ਉਹਨਾਂ ਨੂੰ ਇਹਦਾ ਰੇਟ ਵੀ ਦੱਸ ਦਿੰਨੇ ਆ ਭਰਾਵੋ। ਇਹਦਾ ਰੇਟ ਹੈਗਾ ਗਾ 2,45,000, 2,45,000 ਇਹਦਾ ਰੇਟ ਵੀ ਹੈਗਾ। ਅਸੀਂ ਤਾਂ ਐਂਡ 'ਚ ਹੀ ਦੱਸਿਆ ਭਰਾਵੋ, ਪਹਿਲਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਪੁੱਛਿਆ ਗਾ, ਤੁਸੀਂ ਆਪੋ ਆਪਣੀ ਤੁੱਕ ਜ਼ਰੂਰ ਲਾਉਣੀ। ਫੇਰ ਦੁਬਾਰੇ ਤੋਂ ਕਹਿੰਦੇ ਕਿੰਨਾ ਤੁਸੀਂ ਰੇਟ ਲਾਉਂਗੇ ਭਰਾਵੋ, ਉਹਨਾਂ 'ਚੋਂ ਚੁਣਾਂਗੇ, ਕਿਹੜੇ ਭਰਾ ਨੇ ਵੱਧ ਲਾਤਾ ਉਹਨਾਂ ਨੂੰ ਦੇਵਾਂਗੇ ਭਰਾਵੋ। ਇਹ ਤਾਂ ਪੱਕੀ ਗੱਲ ਹੀ ਹੈ, ਕਿਹੜੇ ਨੇ ਰੇਟ ਵੱਧ ਲਾਤਾ ਉਸੇ ਭਰਾ ਨੂੰ ਇਹ ਟਰੈਕਟਰ ਪੜੱਕ ਦੇ ਨੇ ਪੰਜਾਬ ਨੰਬਰ, ਉਸ ਭਰਾ ਨੂੰ ਟਰੈਕਟਰ ਦੇ ਦਿਆਂਗੇ। ਐ ਮੰਨ ਲਓ ਕਿਸੇ ਭਰਾਵਾਂ ਨੇ ਇਹ ਨੰਬਰਾਂ ਤੇ ਸੰਪਰਕ ਕਰਨਾ, ਮੇਰੇ ਫਾਦਰ ਸਾਹਿਬ ਦੇ ਸਰਦਾਰ ਮਹਿੰਦਰ ਸਿੰਘ ਵੜੈਚ ਦੇ ਨੰਬਰ ਤੇ ਵੀ ਸੰਪਰਕ ਕਰ ਲਿਓ। ਬਾਕੀ 5210 ਲੈਣਾ, 855 ਲੈਣਾ, ਕੋਈ ਵੀ ਟਰੈਕਟਰ ਲੈਣਾ ਗਾ ਤਾਂ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਲਿਓ। ਸਾਡੀ ਟੀਮ 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦੀ ਆ, WARRIACH TRACTORS ਦੀ ਟੀਮ। ਧੰਨਵਾਦ ਸੱਜਣੋ ਮਿੱਤਰੋ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ, ਗੁੱਡ ਨਾਈਟ ਕਹਿੰਦੇ ਆ। ਵੀਡੀਓ ਨੂੰ ਸ਼ੇਅਰ ਲਾਜ਼ਮੀ ਤੋਂ ਲਾਜ਼ਮੀ ਕਰਨਾ।